ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਨਵਾਂ ਸ਼ੇਅਰ ਲੈ ਕੇ ਹਾਜ਼ਰ ਹੋਏ ਆ, ਗੌਰ ਕਰਿਓ ਜਰਾ। ਉਹ ਸਿਉਂਕ ਲੱਗ ਜੇ ਉੱਥੇ ਤਰੱਕੀਆਂ ਨੂੰ, ਜਿਸ ਘਰ ਵਿੱਚ ਚੱਲੇ ਜਨਾਨੀਆਂ ਦੀ। ਤੀਵੀਂ ਵਸਦਾ ਘਰ ਵੀ ਪੱਟ ਲੈਂਦੀ, ਜੋ ਰੀਸ ਕਰਦੀ ਰੰਨਾਂ ਬਗਾਨੀਆਂ ਦੀ। ਨੱਕ ਵੱਟਦੀਆਂ ਧਾਰਾਂ ਕੱਢਣੇ ਤੋਂ, ਮੁੱਲ ਪਾਉਂਦੀਆਂ ਨਾ ਪਾਣੀ ਵਾਰਿਆਂ ਤੇ। ਟੀਕੇ ਭਿੜਦੇ ਵਿੱਚ ਗਰਾਊਂਡਾਂ ਦੇ, ਦੁੱਧ ਉਬਲੇ ਨਾ ਚੁੱਲ੍ਹਿਆਂ ਹਾਰਿਆਂ ਤੇ। ਕੋਠੇ ਚੜ੍ਹ ਕੇ ਤਮਾਸ਼ਾ ਵੇਖ ਲੈਂਦੇ, ਕੋਈ ਛਡਾਉਂਦਾ ਨਾ ਭਾਈ ਲੜਦਿਆਂ ਨੂੰ। ਵਕਤ ਪੈਣ ਤੇ ਆਪਣਾ ਸਾਥ ਛੱਡੇ, ਸਲਾਮਾਂ ਹੁੰਦੀਆਂ ਨੇ ਸੂਰਜ ਚੜ੍ਹਦਿਆਂ ਨੂੰ। ਮਹਿਕ ਬਾਪੂ ਦੀ ਸੋਹਣੀ ਪੱਗ ਵਾਲੀ ਹੁਣ ਆਵੇ ਨਾ ਵਾਈਟ ਕਾਲਰਾਂ ਚੋਂ। ਕੋਠੀਆਂ ਕਾਰਾਂ ਖੇਡ ਸਭ ਪੈਸੇ ਦੀ, ਯਾਰੀ ਲੱਭਦੀ ਨਾ ਪੌਂਡਾਂ ਡਾਲਰਾਂ ਚੋਂ। ਉਹ ਯਾਰੀ ਛੋਲਿਆਂ ਦੇ ਵੱਢ 'ਚ ਬਦਲ ਜਾਂਦੀ, ਜੇ ਤੇਰਾ ਮੇਰਾ ਗੱਲਾਂ ਵਿੱਚ ਆਉਣ ਲੱਗ ਪਏ। ਨਿਸ਼ਾਨੀਆਂ ਹੁੰਦੀਆਂ ਨੇ ਘਰ ਬਰਬਾਦੀ ਦੀਆਂ, ਪੈਗ ਤਿੰਨ ਤੋਂ ਪਹਿਲਾਂ ਜੋ ਪਾਉਣ ਲੱਗ ਪਏ। ਉਹ ਯਾਰੀ ਦੋਸਤੀ ਵਿੱਚ ਅਹਿਸਾਨ ਕਾਹਦਾ, ਅਹਿਸਾਨ ਕਰਕੇ ਕਦੇ ਸੁਣਾਈਦਾ ਨਹੀਂ। ਲਾਹਣ ਰੱਜ ਕੇ ਵਿੱਚ ਮਹਿਫਲਾਂ ਦੇ, ਨੀਵਾਂ ਯਾਰ ਨੂੰ ਕਦੇ ਤਕਾਈਦਾ ਨਹੀਂ। ਜੋ ਇੰਚੀ ਟੇਪ ਨਾ ਜਾਵੇ ਮਿਣੀ ਡੌਲੇ, ਪ੍ਰੋਟੀਨ ਦੇ ਬੋਰੇ ਤੇ ਹੁੰਦਾ ਪਲਿਆ। ਯਾਰ ਬੋਤਲ ਦਾ ਪੱਬਾਂ ਤੇ ਹੋ ਉੱਠੇ, ਸੂਰਜ ਸ਼ਾਮਾਂ ਨੂੰ ਜਦੋਂ ਹੁੰਦਾ ਢਲਿਆ। ਓਏ ਕੰਡਕਟਰ ਟਿਕਟਾਂ ਕੱਟਦਾ ਕਰੇ ਆਸ਼ਕੀ, ਇੰਜਣ ਬੰਨ੍ਹਦੇ ਆ ਉਹਦਾ ਪਿੰਡ ਵਾਲੇ। ਸਮਾਂ ਭੁੱਲਦੇ ਨਹੀਂ ਕਦੇ ਬਸ਼ਕਾਰਿਆਂ ਤੇ, ਬੋਤਾਖੋਰੀ ਤੇ ਬੰਦੇ ਹੈਂਡ ਵਾਲੇ। ਅੱਖੀਂ ਰੜਕਦਾ ਟਾਈਮ ਨਾ ਪੁੱਛ ਲਈਏ, ਮੈਲ ਰੱਖ ਕੇ ਦਿਲਾਂ ਵਿੱਚ ਖੋਰੀਏ ਨਾ। ਲੈਣ ਖਿੱਚ ਕੇ ਕੱਢੀਏ ਕੱਟਾ ਕੱਟੀ, ਗੱਲਾਂ ਬਾਤਾਂ ਵਿੱਚ ਐਵੇਂ ਭੋਰੀਏ ਨਾ। ਲੜ ਬੰਨ੍ਹ ਕੇ ਚੱਲੀਏ ਇੱਕ ਗੱਲ ਨੂੰ, ਜਿਉਣਾ ਝੂਠ ਤੇ ਸੱਚੀ ਮੌਤ ਹੁੰਦੀ ਆ। ਪਿੱਠ ਪਿੱਛੇ ਕਿਸੇ ਨੂੰ ਨਿੰਦਣ ਨਾਲੋਂ ਪਹਿਲਾਂ ਆਪਣੀ ਪੂੰਝ ਲਓ, ਉਹੀ ਬਹੁਤ ਹੁੰਦੀ ਆ। ਜੋ ਦੁੱਖ ਕੱਟ ਕੇ ਸਿਖਰਾਂ ਤੇ ਪਹੁੰਚ ਜਾਂਦੇ, ਉਹਨਾਂ ਹੱਥੀਂ ਲਿਖੇ ਆਪਣੇ ਲੇਖ ਹੁੰਦੇ। ਸਿਰ ਝੁਕਦਾ ਗੁਰੂਆਂ ਦੀ ਬਾਣੀ ਅੱਗੇ, ਥਾਂ ਥਾਂ ਤੇ ਮੱਥੇ ਨਹੀਂ ਟੇਕ ਹੁੰਦੇ। ਉਹ ਕੀ ਪਤਾ ਉਹਨਾਂ ਨੂੰ ਸਕਸੈਸ ਬਾਰੇ, ਜੋ ਪਲਦੇ ਤਗੜੇ ਬਾਪ ਦੇ ਠੋਲੂਆਂ ਤੇ। ਮੁੱਲ ਰੋਟੀ ਦਾ ਪਸੀਨਾ ਬੋਲ ਦੱਸੇ, ਜਿਨ੍ਹਾਂ ਮੋੜੇ ਨੱਕੇ ਤੇ ਪੀੜੇ ਕੋਹਲੂਆਂ ਤੇ। ਜੱਟ ਪੱਟ ਤੇ ਟਰੈਕਟਰਾਂ ਦੇ ਟੋਚਨਾਂ ਨੇ, ਸ਼ੌਂਕੀ ਜੀਪਾਂ ਥਾਰ ਬਲੈਰੋਆਂ ਦੇ। ਜੱਟ ਪੱਟ ਤੇ ਟਰੈਕਟਰਾਂ ਦੇ ਟੋਚਨਾਂ ਨੇ, ਸ਼ੌਂਕੀ ਜੀਪਾਂ ਥਾਰ ਬਲੈਰੋਆਂ ਦੇ। ਟਾਈਮ ਮਾੜਾ ਚੱਲ ਜੇ ਰੱਬ ਵੱਲੋਂ, ਤਾਂ ਏਅਰ ਬੈਗ ਨਹੀਂ ਖੁੱਲ੍ਹਦੇ ਕਮੈਰੋਆਂ ਦੇ। ਉਹ ਇੱਜ਼ਤ ਪੱਗ ਦੀ ਹੋ ਸੁਆਹ ਜਾਂਦੀ, ਜੇ ਹੱਥ ਪਿਓ ਤੇ ਜਦੋਂ ਜਵਾਕ ਚੱਕੇ। ਇਸ ਤੋਂ ਵੱਡਾ ਦੁੱਖ ਕੋਈ ਨਹੀਂ ਦੁਨੀਆ ਤੇ, ਜੇ ਅਰਥੀ ਪੁੱਤ ਦੀ ਮੋਢਿਆਂ ਤੇ ਬਾਪ ਚੱਕੇ। ਉਹ ਨਜਿੱਠਣੇ ਪੈਂਦੇ ਆ ਵਿੱਚ ਕਚਹਿਰੀਆਂ ਦੇ, ਨਜਿੱਠਣੇ ਪੈਂਦੇ ਆ ਵਿੱਚ ਕਚਹਿਰੀਆਂ ਦੇ। ਛੱਬੀ ਬਣਾਉਣ ਲਈ ਚੀਚੀ ਵੀ ਵੱਢ ਲੈਂਦੇ। ਦਿਲ ਹੌਸਲਾ ਤੇ ਦਿਮਾਗ 'ਚ ਜਨੂੰਨ ਚਾਹੀਦਾ, ਸੁੱਕੇ ਟਾਹਣੇ ਵੀ ਪੱਤੀਆਂ ਕੱਢ ਲੈਂਦੇ। ਬਾਣੀਆ ਕੌਮ ਸਿਆਣੀ ਘਰ ਲਈ, ਬਾਣੀਆ ਕੌਮ ਸਿਆਣੀ ਘਰ ਲਈ। ਵੈਲੀ ਉੱਠਦੇ ਨੇ ਜੱਟਾਂ ਬਾਹਮਣਾਂ ਚੋਂ, ਬਰਨਾਲੇ ਵਾਲੇ ਰੱਬ ਦੀ ਦੇਣ ਹੁੰਦੀ। ਪੁੱਤ ਲੱਭਦੇ ਨਾ ਟੂਣੇ ਟਾਮਣਾਂ ਚੋਂ, ਪੁੱਤ ਲੱਭਦੇ ਨਾ ਟੂਣੇ ਟਾਮਣਾਂ ਚੋਂ।